ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ। ਛਾਤੀ ਨਾਲ ਲਾ ਕੇ ਭਾਣਜੇ ਦੀ ਲਾਸ਼ ਨੂੰ, ਉੱਚੀ ਭੁੱਬ ਮਾਰੀ ਭਰ ਗਈ ਆਕਾਸ਼ ਨੂੰ। ਛਾਤੀ ਨਾਲ ਲਾ ਕੇ ਭਾਣਜੇ ਦੀ ਲਾਸ਼ ਨੂੰ, ਉੱਚੀ ਭੁੱਬ ਮਾਰੀ ਭਰ ਗਈ ਆਕਾਸ਼ ਨੂੰ। ਆਇਆ ਨਾ ਤਰਸ ਭਾਵੀ ਮੌਤ ਡੈਣ ਨੂੰ, ਆਇਆ ਨਾ ਤਰਸ ਭਾਵੀ ਮੌਤ ਡੈਣ ਨੂੰ। ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ। ਕਿਵੇਂ ਕਹੂੰ ਭੈਣੇ ਨੀ ਹਨੇਰਾ ਛਾ ਗਿਆ, ਤੇਰਾ ਚੰਨ ਬੱਦਲੀ ਦੇ ਵਿੱਚ ਆ ਗਿਆ। ਕਿਵੇਂ ਕਹੂੰ ਭੈਣੇ ਨੀ ਹਨੇਰਾ ਛਾ ਗਿਆ, ਤੇਰਾ ਚੰਨ ਬੱਦਲੀ ਦੇ ਵਿੱਚ ਆ ਗਿਆ। ਮੁੜ ਕੇ ਖੜੂ ਨਾ ਜਿਹੜਾ ਕਿਸੇ ਰੈਣ ਨੂੰ, ਮੁੜ ਕੇ ਖੜੂ ਨਾ ਜਿਹੜਾ ਕਿਸੇ ਰੈਣ ਨੂੰ। ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ। ਦੱਸੂੰ ਕਿਵੇਂ ਅੰਬਰਾਂ ਚੋਂ ਤਾਰਾ ਟੁੱਟਿਆ, ਤੇਰਾ ਅੰਮਾ ਜਾਈਏ ਨੀ ਜਹਾਨ ਲੁੱਟਿਆ। ਦੱਸੂੰ ਕਿਵੇਂ ਅੰਬਰਾਂ ਚੋਂ ਤਾਰਾ ਟੁੱਟਿਆ, ਤੇਰਾ ਅੰਮਾ ਜਾਈਏ ਨੀ ਜਹਾਨ ਲੁੱਟਿਆ। ਕਿਹੜਾ ਹੀਆ ਲਵਾਂ ਸੱਚੀ ਗੱਲ ਕਹਿਣ ਨੂੰ, ਕਿਹੜਾ ਹੀਆ ਲਵਾਂ ਸੱਚੀ ਗੱਲ ਕਹਿਣ ਨੂੰ। ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ। ਛਾਤੀ ਫਟ ਜਾਣੀ ਉਦੋਂ ਤੇਰੇ ਵੀਰ ਦੀ, ਛਾਤੀ ਫਟ ਜਾਣੀ ਉਦੋਂ ਤੇਰੇ ਵੀਰ ਦੀ, ਤੇਰੇ ਮੂੰਹ ਨੂੰ ਘੁੱਟ ਜੇ ਲੰਘਾਊ ਨੀਰ ਦੀ। ਕਿੱਦਾਂ ਦਿਲ ਕਰੇਂਗੀ ਖ਼ਬਰ ਸਹਿਣ ਨੂੰ, ਕਿੱਦਾਂ ਦਿਲ ਕਰੇਂਗੀ ਖ਼ਬਰ ਸਹਿਣ ਨੂੰ। ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ।
ਕਿਵੇਂ ਅਲਬੇਲਾ ਕਲਮ ਚਲਾਊਗਾ, ਬਿੱਲੂ ਕਿਵੇਂ ਦਰ ਦਰ ਗੀਤ ਗਾਊਗਾ। ਕਿਵੇਂ ਅਲਬੇਲਾ ਕਲਮ ਚਲਾਊਗਾ, ਬਿੱਲੂ ਕਿਵੇਂ ਦਰ ਦਰ ਗੀਤ ਗਾਊਗਾ। ਕਿਵੇਂ ਜਸਵੰਤ ਤੇਰੇ ਸੁਣੂ ਵੈਣ ਨੂੰ, ਕਿਵੇਂ ਜਸਵੰਤ ਤੇਰੇ ਸੁਣੂ ਵੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ, ਕਿਹੜੇ ਮੂੰਹ ਨਾਲ ਦਊਂਗਾ ਸੁਨੇਹਾ ਭੈਣ ਨੂੰ।